ਉਹਨਾਂ ਦੇ ਨਾਲ ਜਿਨ੍ਹਾਂ ਨੂੰ ਮੈਂ ਬਚਪਨ ਤੋਂ ਜਾਣਦੀ ਹਾਂ, ਬੜੇ ਹੀ ਅੱਛੀ ਸੇਵਾਦਾਰ ਜਥੇਦਾਰ ਬੇਬੇ ਸਾਡੀ ਤੇ ਆਪਣਾ ਗੁਰੂ ਦੇ ਪਿਆਰੇ। ਇੱਕ ਬੋਲੀ ਬੇਬੇ ਦੇ ਨਾਂ ਤੇ ਪਾਉਣ ਲੱਗੇ। ਪਿੱਛੇ ਹਟ ਜਾ ਲੰਬੜਾ, ਬੇਬੇ ਜਗੀਰ ਕੌਰ ਆਈ ਆ। ਪਿੱਛੇ ਹਟ ਜਾ ਲੰਬੜਾ, ਸੁਣੋ ਦੇਖੋ ਕੁੜੀਓ ਨੀ ਬੇਬੇ ਜਗੀਰ ਕੌਰ ਆਈ ਆ। ਗਿੱਧਾ ਪਾਓ ਕੁੜੀਓ ਨੀ ਬੇਬੇ ਜਗੀਰੋ ਸਾਡੀ ਆਈ ਆ। ਇਹਨਾਂ ਤੋਂ ਹੀ ਵਿਰਸਾ ਮਿਲਿਆ ਸਾਨੂੰ, ਵਿਰਸੇ ਦੀਆਂ ਤੰਦਾਂ ਜਿਹੜੀਆਂ ਨੇ ਸਾਨੂੰ ਇਹਨਾਂ ਤੋਂ ਹੀ ਮਿਲੀਆਂ ਨੇ। ਇਹ ਬੋਲੀਆਂ, ਇਹ ਗਿੱਧਾ, ਇਹ ਸਿੱਠਣੀਆਂ, ਇਹ ਹੇਰੇ, ਇਹ ਲੋਕ ਗੀਤ ਸਾਨੂੰ ਇਹਨਾਂ ਤੋਂ ਹੀ ਮਿਲੇ ਨੇ। ਅੱਗੇ ਸਾਡੀਆਂ ਜਿਹੜੀਆਂ ਪੀੜ੍ਹੀਆਂ ਨੇ, ਸਾਡੇ ਬੱਚੇ, ਉਹ ਇਸ ਵਿਰਸੇ ਨੂੰ ਸੰਭਾਲਣਗੇ। ਚਲੋ ਬਈ, ਚਲੋ। ਤੈਨੂੰ ਨੱਤੀਆਂ ਪਾਬੋ ਨੂੰ ਪਿੱਪਲ ਪੱਤੀਆਂ ਵੇ ਵਿਆਹ ਕਰਵਾ ਲੈ ਵੀਰ ਨਾ। ਤੈਨੂੰ ਨੱਤੀਆਂ ਪਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਲੈ ਵੀਰ ਨਾ। ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਛੇ ਪਾ ਠੀਕ ਹੁੰਦਾ ਹੈ ਨਾ।
ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਆ ਚਾਰ ਜਣੇ ਹੋਵੇ, ਤਰਖਾਣ ਵਾਲੀ ਪਾਉਂਦੇ ਨੀ, ਬਾਂਦਰ ਵਾਂਗੂ ਤਰਖਾਣ ਟਪਾ ਦੋ। ਸੁਣੋ ਮੇਰੀ ਗੱਲ, ਐਦਾਂ ਐਦਾਂ ਕਰਨਾ, ਕੋਈ ਨਾ, ਐਦਾਂ ਤਰਖਾਣ ਬਣ ਗਿਆ ਤੂੰ ਹੁਣ, ਠੀਕ ਹੈ। ਐਦਾਂ ਕਰਨਾ ਬਸ, ਦੇਖੀ, ਠੀਕ ਹੈ, ਐ ਚੱਕ ਦੇਣਾ। ਤਰਖਾਣਾ ਵੇ ਤਰਖਾਣਾ ਮੇਰੀ ਮੰਜੀ ਠੋਕ ਦੇ, ਤਰਖਾਣਾ ਵੇ ਤਰਖਾਣਾ ਮੇਰੀ ਮੰਜੀ ਠੋਕ ਦੇ, ਅਗਲੀ ਪਿਛਲੀ ਕੱਢ ਦੇ ਕਾਣ, ਹੈਂਜੇ ਵੱਡੀ ਦਾ ਬਾਂਦਰ ਵਾਂਗੂ ਟੱਪੇ ਤਰਖਾਣ, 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 ਹੈਂਜੇ ਵੱਡੀ ਦਾ। ਸਾਰੇ ਬਾਂਦਰ ਦੇ ਸਾਰੇ ਹੀ ਬਣ ਗਏ। ਧੇਲੇ ਦੀ ਮੈਂ ਰੂੰ ਭਜਾਈ, ਲੈ ਲਓ ਮੂੰਹ ਤੇ ਦੁਪੱਟੇ, ਫੂਫੂ ਕਰਨਾ ਆ ਨੀ। ਧੇਲੇ ਦੀ ਮੈਂ ਰੂੰ ਭਜਾਈ, ਜਲਦੀ ਐਕਟਰ ਲਈ ਰੈਡੀ ਹੋ ਜਾਓ, ਦੁਪੱਟਾ ਲਓ ਮੂੰਹ ਤੇ ਸੁੱਕੀ ਐਦਾਂ ਨੀ। ਧੇਲੇ ਦੀ ਮੈਂ ਰੂੰ ਭਜਾਈ, ਸੁਣ ਲਓ ਕੁੜੀਓ, ਪੁਰਾਣੇ ਸਮੇਂ 'ਚ ਧੇਲਾ ਚੱਲਦਾ ਸੀ, you know, ਠੀਕ ਹੈ ਨੀ। ਧੇਲੇ ਦੀ ਮੈਂ ਰੂੰ ਭਜਾਈ, ਉਹ ਵੀ ਇੰਨੀ ਆ ਜਾਂਦੀ ਸੀ ਧੇਲੇ ਦੀ ਨੀ, ਉਹ ਵੀ ਚੜ ਗਈ ਛੱਤੇ, ਪਤਾ ਕਿਵੇਂ? ਵੇਖੋ ਨੀ ਵਿਹੜੇ ਵਾਲਿਓ ਜਿਹੜਾ ਜੇਠ ਪੂਣੀਆਂ ਕੱਤੇ, ਵੇਖੋ ਨੀ ਵਿਹੜੇ ਵਾਲਿਓ ਜਿਹੜਾ ਜੇਠ ਮੰਗਦਾ, ਵੇਖੋ ਨੀ ਵਿਹੜੇ ਵਾਲਿਓ ਜਿਹੜਾ ਜੇਠ ਪੂਣੀਆਂ ਕੱਤੇ, ਵੇਖੋ ਨੀ ਵਿਹੜੇ ਵਾਲਿਓ ਜਿਹੜਾ ਜੇਠ ਪੂਣੀਆਂ ਕੱਤੇ। Very good. ਚਲੋ ਵੀ ਯੋਰ ਇਧਰ ਆ ਜਾਓ, ਵੀਡੀਓ ਦੇ ਪਿੱਛੇ ਹੋ ਗਏ ਤੁਸੀਂ, ਇੱਥੇ ਖੜੋ ਸੋਹਣੇ ਬਣ ਕੇ। ਉਧਰ।
ਨੂੰ ਲੈ ਗਏ ਕੁੱਤੇ, ਬੜੇ ਤਮਾਸ਼ੇ ਹੋਏ।
ਲੈ ਲੋ ਦਾਲ ਸੇਮੀਆਂ, ਲੈ ਲੋ ਦਾਲ ਛੋਲੇ, ਚੱਕੋ ਕਿੱਦਾਂ?
ਲੈ ਲੋ
ਦਾਲ ਸੇਮੀਆਂ, ਲੈ ਲੋ ਦਾਲ ਛੋਲੇ, ਲੈ ਲੋ ਦਾਲ ਸੇਮੀਆਂ, ਲੈ ਲੋ ਦਾਲ ਛੋਲੇ।
ਕੀ ਗੱਲ ਹੈ? ਚਲੋ
ਚਲੋ ਵੀ ਚਲੋ, ਐਕਟ ਸਟਾਰਟ ਨਾਓ। ਚਲੋ
ਚਲੋ ਮੈਂ ਕੁੜੀਆਂ ਮਿਹਨਤ ਕਰਾਉਂਦਾ।
ਭਾਬੀ ਇੱਧਰ ਆ ਜਾਓ, ਭਾਬੀ ਜੀ ਪਲੀਜ਼।
ਇਹਨਾਂ ਨੂੰ ਪਾ ਲੈਣ ਦੋ ਆਪਣੀ ਬੋਲੀ।
ਹਾਂ, ਇਹ ਪਾਉਣਗੇ।
ਉਹ ਕਿਹੜੀ ਅੰਬ ਵਿੱਚ ਇਮਲੀ ਤੇ ਆਕਾਸ਼ ਵਿੱਚ ਤਾਰੇ।
ਸੋਈਏ ਬੋਲੀ ਆ ਨਹੀਂ ਆਏ।
ਨੀ ਕੁੜੀਓ, ਮੇਰੀ ਭੈਣ ਸ਼ਕੀਨਣ ਥਾਣੇਦਾਰ ਨੂੰ ਵਿਆਹਾਂ, ਨੀ ਸੋਹਣੇ ਸੋਹਣੇ ਪਾਵੇ ਕੱਪੜੇ।
ਅੱਛਾ, ਨੀ ਕੁੜੀ ਉਹਦੀ ਭੈਣ ਸ਼ਕੀਨਣਾ।
ਬੱਲੇ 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 ਬੱਲੇ, ਸੋਹਣੇ ਸੋਹਣੇ ਪਾਵਾਂ ਕੱਪੜੇ, ਛੱਜ ਪੂਮਾ ਦਾ ਪਾਵਾਂ ਦਿਓਰ ਹਰਾਮੀ ਦੇ।
ਅੱਛਾ, ਤਤਾ ਕੁਰਚਣਾ ਲਾਮਨ ਯਾਰ ਹਰਾਮੀ ਦੇ, ਤਤਾ ਕੁਰਚਣਾ ਲਾਮਨ ਯਾਰ ਹਰਾਮੀ ਦੇ, ਤਤਾ ਕੁਰਚਣਾ ਲਾਮਨ ਯਾਰ ਹਰਾਮੀ ਦੇ।
ਬਸ ਇਹ ਚੜ ਜਾ ਅੱਗੇ ਵੀ।
ਨੀ ਛੜਾ ਛੜੇ ਨਾ ਕਰੇ ਦਲੀਲਾਂ।
ਹਾਂ ਹਾਂ।
ਸੁਪਨਾ ਕਹਿੰਦਾ ਮੈਨੂੰ ਰਾਤੀ ਆਇਆ, ਸੁਪਨੇ ਵਿੱਚ ਮੇਰਾ ਵਿਆਹ ਹੋ ਗਿਆ।
ਅੱਛਾ ਜੀ।
ਕਹਿੰਦਾ ਮੈਂ ਵਹੁਟੀ ਨਾਲ ਹੱਸਦਾ ਨੀ ਤੜਕੇ ਨੂੰ ਪੱਟਿਆ ਗਿਆ, ਚੰਗਾ ਭਲਾ ਘਰ ਵਸਦਾ ਨੀ ਤੜਕੇ ਨੂੰ ਪੱਟਿਆ ਗਿਆ, ਚੰਗਾ ਭਲਾ ਘਰ ਵਸਦਾ ਨੀ ਤੜਕੇ ਨੂੰ ਪੱਟਿਆ ਗਿਆ, ਚੰਗਾ ਭਲਾ ਘਰ ਵਸਦਾ ਨੀ ਤੜਕੇ ਨੂੰ ਪੱਟਿਆ ਗਿਆ। ਚਲੋ ਸ਼ੌਕ ਹੈ ਨਾ, ਚਲੋ ਉਹ ਜਿਹੜੀ ਬੋਲੀ ਤੁਹਾਨੂੰ ਯਾਦ ਆ ਤਾਂ ਉਹ ਤੁਸੀਂ ਪਾ ਦਿਓ। ਚੱਲ ਕਰਮਜੀਤ, ਕਿਹੜੀ ਬੋਲੀ ਕਹਿ ਰਹੇ ਸੀ?
ਅੰਬ ਵਿੱਚ ਇਮਲੀ ਤੇ ਆਕਾਸ਼ ਵਿੱਚ ਤਾਰੇ, ਆਓ ਬੋਲੀ ਉਹ ਪੀਂਘ ਦੇ ਹੁਲਾਰੇ। ਠੀਕ ਹੈ, ਠੀਕ ਹੈ। ਪੀਂਘਾਂ ਦੇ ਹੁਲਾਰੇ ਦੱਸ।
ਅੰਬ ਵਿੱਚ ਇਮਲੀ, ਆਕਾਸ਼ ਵਿੱਚ ਤਾਰੇ।
ਮੈਂ ਕੱਲ ਪਾਉਣੀ ਆ, ਹੁਣ ਬੋਲੀ ਭੁੱਲ ਗਈ।
ਅੱਛਾ,
ਆਕਾਸ਼ ਵਿੱਚ ਇਮਲੀ ਤੇ ਅੰਬਾਂ ਉੱਤੇ ਤਾਰੇ।
ਅੰਬ ਵੀ ਪਾਉ ਆਕਾਸ਼ ਵਿੱਚ ਇਮਲੀ ਤੇ ਅੰਬ ਵਿੱਚ ਤਾਰੇ, ਝੂਟੋ ਸਈਓ ਨੀ ਲਓ ਸੌਣ ਦੇ ਹੁਲਾਰੇ, ਝੂਟੋ ਸਈਓ ਨੀ ਲਓ ਸੌਣ ਦੇ ਹੁਲਾਰੇ, ਝੂਟੋ ਸਈਓ ਨੀ ਲਓ ਸੌਣ ਦੇ ਹੁਲਾਰੇ, ਝੂਟੋ ਸਈਓ ਨੀ ਲਓ ਸੌਣ ਦੇ ਹੁਲਾਰੇ।
ਨੀ ਭਾਬੀ, ਮੈਂ ਛੜਾ ਰਹਿ ਗਿਆ।
ਨੀ ਭਾਬੀ, ਮੈਂ ਛੜਾ ਰਹਿ ਗਿਆ। ਕੋਈ ਨਾ, ਬਥੇਰੀ ਦੁਨੀਆ ਛੜੀ ਫਿਰਦੀ ਆ, ਦੇਖ ਲਾਂਗੇ ਤੇਰੇ ਵਾਸਤੇ ਵੀ ਕੋਈ ਬਿਹਾਰ ਤੋਂ ਪੂਰਬਣੀ।
ਹੁਣ ਕੀ ਹਾਲ ਸੁਣਾਵਾਂ।
ਅੱਛਾ,
ਨੀ ਦਿੱਲੀ ਸ਼ਹਿਰ ਤੋਂ
ਦਿੱਲੀ ਸ਼ਹਿਰ ਤੋਂ ਕੀ?
ਭਈਆ ਰਾਣੀ ਲਿਆਵਾਂ।
ਅੱਛਾ, ਬਥੇਰੀਆਂ ਨੇ ਲੁਧਿਆਣੇ ਵੀ ਬਹੁਤ ਨੇ, ਹੌਜ਼ਰੀ ਚ ਕੰਮ ਕਰਦੀਆਂ।
ਉਹ ਯੂਪੀ ਸ਼ਹਿਰ ਤੋਂ ਭਈਆ ਨਹੀਂ ਨਾ।
ਹਾਂ,
ਨੀ ਹੱਸ ਹੱਸ ਭੰਗੜੇ ਪਾ ਪਾ ਹੋ ਜਾ ਕਮਲਾ।
ਆਏ ਹਾਏ, ਖੁਸ਼ੀ ਦਾ ਵਿੱਚ ਭਈਆ ਰਾਣੀ ਲਿਆ ਕੇ ਲਾਲ ਸਾੜੀ ਪਾਉਂਦੀ ਹੈਗੀ, ਇੰਨਾ ਸੋਹਣਾ ਤੈਨੂੰ ਖਾਣਾ ਬਣਾ ਕੇ ਦਿੰਦੀ ਹੈਗੀ। ਭਈਆ ਰਾਣੀ ਨੂੰ ਕੀ ਅਹ ਬਥੇਰੀ ਪੰਜਾਬੀ ਸਿੱਖ ਜਾਣੀ ਹੈਗੀ ਉਹਨੇ।
ਕੇ ਬਹਿ ਜਾਂਦੀ, ਚੋਲਾ ਨਾਲ ਮਨਾਵਾਂ, ਰੁੱਸ ਕੇ ਬਹਿ ਜਾਂਦੀ।
ਚੋਲਾ ਨਾਲ ਮਨਾਵਾਂ ਰੁੱਸ ਕੇ ਬਹਿ ਜਾਂਦੀ, ਚੋਲਾ ਨਾਲ ਮਨਾਵਾਂ ਰੁੱਸ ਕੇ ਬਹਿ ਜਾਂਦੀ, ਚੌਲਾਂ ਨਾਲ ਮਨਾਵਾਂ ਰੁੱਸ ਕੇ ਬਹਿ ਜਾਂਦੀ, ਚੌਲਾਂ ਨਾਲ ਮਨਾਵਾਂ ਰੁੱਸ ਕੇ ਬਹਿ ਜਾਂਦੀ, ਚੌਲਾਂ ਨਾਲ ਮਨਾਵਾਂ ਰੁੱਸ ਕੇ ਬਹਿ ਜਾਂਦੀ।
ਬੋਲੀ ਸੋਹਣੀ ਤੇ
ਨੀ ਛਿੰਦੋ ਨੀ ਮਿੰਦੋ ਨੀ ਸੰਤੋ ਨੀ ਬੰਤੋ, ਕੁੜੇ ਕੋਈ ਬੋਲੀ ਪਾਓ।
ਨੀ ਪਾ ਭੈਣੇ, ਤੂੰ ਹੀ ਪਾ ਲੈ।
ਨੀ ਮੈਂ ਪਾਵਾਂ ਬੋਲੀ ਦਾ ਚੋਣਾ ਉਮਰ ਤੇ।
ਪਾ ਪਾ।
ਨੀ ਜਦੋਂ ਮੇਰੇ ਭੈਣੇ ਜ਼ਬਾਨ ਹੁੰਦੀ ਤੇ, ਜਦੋਂ ਜਦੋਂ ਭੈਣੇ ਜ਼ਬਾਨ ਹੁੰਦੀ ਤੇ ਬਥੇਰੀਆਂ ਬੋਲੀਆਂ ਦੇ ਮੈਂ ਘਰ ਭਰ ਦਿੰਦੀ ਤੇ।
ਅੱਛਾ।
ਫਿਰ ਤਾਂ ਮੈਂ ਤੇਰੇ ਵਰਗੀ ਨੂੰ ਪਤਾ ਕੀ ਕਹਿੰਦੀ ਤੇ, ਨੀ ਤੈਨੂੰ ਪੱਬ ਚੱਕਣਾ ਨਾ ਆਵੇ, ਬੋਲੀਆਂ ਦਾ ਪੁਲ ਬੰਨ ਦਿਆਂ।
ਅੱਛਾ। ਕੁਛ ਵੀ ਨਹੀਂ ਸੀ।
ਤੈਨੂੰ ਪੱਬ ਚੱਕਣਾ ਨਾ ਆਵੇ, ਬੋਲੀਆਂ ਦਾ ਪੁਲ ਬੰਨ ਦਿਆਂ। ਤੈਨੂੰ ਪੱਬ ਚੱਕਣਾ ਨਾ ਆਵੇ, ਬੋਲੀਆਂ ਦਾ ਪੁਲ ਬੰਨ ਦਿਆਂ। ਨੀ ਨਨਾਨੇ ਬੇਈਮਾਨੇ, ਅੱਖਾਂ ਫੇਰ ਗਿਰ ਕਾਨੇ, ਨੀ ਤੂੰ ਵੀਰੇ ਨੂੰ ਕਸੂਤੀ ਲੁੱਤੀ ਲਾਈ ਨਾਣ ਦੇ। ਭਾਈਆ ਜੀ ਦੀ ਵੇਰੀ ਦੇ ਸੀ ਖੱਟੇ ਮਿੱਠੇ ਵੇਰ, ਨੀ ਤੂੰ ਖਾ ਕੇ ਹਿੜਕ ਚ ਲਾਈ ਨਾਣ ਦੇ। ਨੀ ਅੱਜ ਤੈਂ ਮੈਨੂੰ ਮਾਰ ਪਵਾਈ ਨਾਣ ਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਾਣ ਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਾਣ ਦੇ। ਚੁੱਪ ਕਰ ਜਾ ਇੱਕ ਮਿੰਟ, ਬਸ ਥੋੜਾ ਜਿਹਾ ਅੱਖ ਲੱਗਿਆ। ਆ ਜਾ ਬੰਦਾ ਭਾਈ। ਘੋੜਾ ਯਾਰ ਦਾ ਵੇ, ਘੋੜਾ ਪਾਰ ਦਾ ਵੇ, ਘੋੜਾ ਯਾਰ ਦਾ ਵੇ, ਘੋੜਾ ਪਾਰ ਦਾ ਵੇ, ਸਾਨੂੰ ਤੂੰ ਬਾਸਣਾ ਦਾ ਇੱਕ ਤਾਰ ਦਾ ਵੇ, ਸਾਨੂੰ ਤੂੰ ਬਾਸਣਾ ਦਾ ਇੱਕ ਤਾਰ ਦਾ ਵੇ, ਸਾਨੂੰ ਤੂੰ ਬਾਸਣਾ ਦਾ ਇੱਕ ਤਾਰ ਦਾ ਵੇ।
ਘੋੜਾ ਪਾਰ ਦਾ
ਅਗਲੀ ਬੋਲੀ ਚ ਵੀ ਚੱਲਦੇ ਰਹਿ, ਮੈਂ ਬੋਲੀ ਪਾਉਂਦੀ ਆ। ਨੀ ਛਿੰਦੋ ਨੀ ਮਿੰਦੋ ਨੀ ਸਵੀਟੀ ਨੀ ਰੇਖਾ ਨੀ ਹੇਮਾ ਨੀ ਮਮਤਾ, ਜਿਹੜੀ ਵੀ ਹੈਗੀ ਆ ਭੈਣੇ ਹਨਾ। ਨੀ ਕੁੜੇ ਕੁੜੀਓ ਕੋਈ ਬੋਲੀ ਪਾ, ਨੀ ਤੂੰ ਪਾ ਕੁੜੇ ਕੋਈ ਬੋਲੀ। ਹੁਣ ਨੀ ਤਾਂ ਤਾਂ ਪਹਿਲਾਂ ਤਾਂ ਬੜੀਆਂ ਪਾਉਂਦੀ ਸੀ ਜਵਾਨੀ ਵਾਲੇ ਬੋਲੀਆਂ।
ਮੈਂ ਬੁੱਢੀ ਹੋ ਗਈ ਆ।
ਲੈ ਬੁੱਢੀ ਹੋ ਗਿਆ ਤੂੰ, ਸੋਹਣਾ ਸੁੱਖ ਨਾਲ ਮੈਚਿੰਗ ਤੇ ਪਿੰਕ ਸੂਟ ਪਾਇਆ, ਬੁੱਢੀ ਕਿੱਥੇ ਆ ਤੂੰ? ਮੈਂ ਪਾਇਆ ਚਿੱਟਾ, ਬੁੱਢੀ ਤੇ ਮੈਂ ਹੋਈ ਆ ਭੈਣ ਮੇਰੀ।
ਚੱਲ ਇੱਕੋ ਹੀ ਗੱਲ ਆ, ਤੂੰ ਹੋਈ ਮੈਂ ਹੋਈ,
ਗੱਲ ਤਾਂ ਇੱਕੋ ਹੀ ਹੈ, ਕੋਈ ਤੂੰ ਮੇਰੇ ਤੋਂ ਪੰਦਰਾਂ ਸਾਲ ਵੱਡੀ ਛੋਟੀ, ਕੀ ਗੱਲ ਹੈ? ਗੱਲ ਕੋਈ ਨਹੀਂ।
ਕੋਈ ਗੱਲ ਨਹੀਂ।
ਭੈਣੇ ਜਦੋਂ ਬੋਲੀ ਜਵਾਨੀ ਚ ਮੈਂ ਪਾਉਂਦੀ ਤੀ, ਕਿਤੇ ਖਾੜਾ ਭਖਦਾ ਤੀ, ਕਿਤੇ ਗਿੱਧਾ।
ਹਾਂ। ਅੱਛਾ।
ਬਸ ਫਿਰ ਇੱਕ ਦਿਨ ਤੇਰੇ ਬਾਪੂ ਨੂੰ ਵੀ ਸੁਣ ਲਈਆਂ ਕੁੜੀਆਂ ਗੋ- ਬੋਲੀਆਂ, ਮੈਂ ਪਾਉਂਦੀ ਤੀ ਬੋਲੀ, ਬਾਪੂ ਵੀ ਖੁਸ਼ ਹੋ ਗਿਆ।
ਅੱਛਾ।
ਮੈਂ ਕਿਹਾ ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਮੈਂ ਤੂੰ ਸਾਈਕਲ ਤੇ ਮੈਂ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਤੇ ਮੈਂ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਤੇ ਮੈਂ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ।
ਵਾਹ।
ਫੇਰ ਕੀ ਕਹਿੰਦਾ, ਹੋਰ ਕੀ ਕੀ ਕਰਦੀ ਸੀ? ਕਹਿੰਦਾ ਜਦੋਂ ਜਵਾਨੀ ਚੜ੍ਹਦੀ ਸੀ ਵੇ ਚੰਨਾ, ਜਦੋਂ ਕਰਮਜੀਤ ਆਓ, ਜਦੋਂ ਜਵਾਨੀ ਚੜ੍ਹਦੀ ਸੀ ਵੇ ਮੈਂ ਉੱਡਣ ਨਾਗ ਬਣ ਲੜਦੀ ਸੀ, ਵੇ ਮੈਂ ਉੱਡਣ ਨਾਗ ਬਣ ਲੜਦੀ ਸੀ, ਵੇ ਮੈਂ ਉੱਡਣ ਨਾਗ ਬਣ ਲੜਦੀ ਸੀ। ਚੰਨਾ ਹੁਣ ਤੇ ਜਵਾਨੀ ਟਲ ਗਈ ਆ, ਤੂੰ ਵੀ ਸੁੱਕ ਗਿਆ ਤੇ ਮੈਂ ਵੀ ਹੁਣ ਹੱਲ ਗਈ ਆ। ਚੰਨਾ ਹੁਣ ਤੇ ਜਵਾਨੀ ਟਲ ਗਈ ਆ, ਵੇ ਮੈਂ ਹੱਥ ਵਿੱਚ ਕੁੰਡੀ ਫੜ ਲਈ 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 ਆ, ਵੇ ਮੈਂ ਹੱਥ ਵਿੱਚ ਚੁੱਲ੍ਹੇ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਹਾਰੀ ਨਾ ਮਲਵੈਣੇ ਨੀ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ। ਤਕੀਏ ਪੈਂਦੀ ਬਾਜੀ ਵੇ, ਤਕੀਏ ਪੈਂਦੀ ਬਾਜੀ ਵੇ, ਤੂੰ ਬਾਜੀ ਕਿਉਂ ਨਹੀਂ ਦੇਖਦਾ? ਤਕੀਏ ਪੈਂਦੀ ਬਾਜੀ ਵੇ, ਤੂੰ ਬਾਜੀ ਕਿਉਂ ਨਹੀਂ ਦੇਖਦਾ? ਤੂੰ ਮੇਰੀ ਬਾਜੀ ਨੀ ਮੈਂ ਤੇਰੇ ਕੰਨੀ ਦੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ ਕੰਨੀ ਦੇਖਦਾ, ਤੂੰ ਮੇਰੀ ਬਾਜੀ ਨੀ ਤੇਰੇ ਕੰਨੀ ਦੇਖਦਾ, ਤੂੰ ਮੇਰੀ ਬਾਜੀ ਨੀ। Thank you so much, thank you.
Thank you.